ਸਤਿ ਸ਼੍ਰੀ ਅਕਾਲ ਦੋਸਤੋ ਇਸ ਵੀਡੀਓ ਚ ਆਪਾਂ ਗੱਲ ਕਰਾਂਗੇ ਮੰਨ ਲਓ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਉਹਦਾ ਕੋਈ ਵਾਰਿਸ ਜਿੰਦਾ ਨਹੀਂ ਜਿਹੜੀ ਉਹਦੀ ਜ਼ਮੀਨ ਜਾਇਦਾਦ ਹੈ ਪ੍ਰਾਪਰਟੀ ਉਹਦੀ ਉਸ ਦਾ ਜਿਹੜਾ ਮਾਲਕ ਕੌਣ ਹੋਊਗਾ ਇਸ ਬਾਰੇ ਇਸ ਵੀਡੀਓ ਚ ਗੱਲ ਕਰਾਂਗੇ ਹਿੰਦੂ ਸ सक्सेशन ਐਕਟ 1956 ਦੀ ਧਾਰਾ 29 ਕੀ ਕਹਿੰਦੀ ਹੈ ਇਸ ਬਾਰੇ ਇਸ ਵੀਡੀਓ ਚ ਗੱਲ ਕਰਾਂਗੇ ਮੰਨ ਲਓ ਕੋਈ ਵਿਅਕਤੀ ਹੈ ਉਸ ਦੀ ਮੌਤ ਹੋ ਜਾਂਦੀ ਹੈ ਉਸ ਦਾ ਕੋਈ ਵਾਰਿਸ ਜਿੰਦਾ ਨਹੀਂ ਹੈਗਾ ਬਿਨਾਂ ਵਸੀਅਤ ਕੀਤੇ ਉਹਦੀ ਮੌਤ ਹੋ ਜਾਂਦੀ ਹੈ ਵਾਰਿਸ ਉਹਦਾ ਕੋਈ ਜਿੰਦਾ ਨਹੀਂ ਹੈਗਾ ਉਸ ਦੀ ਜਿਹੜੀ ਪਹਿਲੀ ਸ਼੍ਰੇਣੀ ਵਿੱਚੋਂ ਕੋਈ ਵੀ ਵਿਅਕਤੀ ਜਿੰਦਾ ਨਹੀਂ ਪਹਿਲੀ ਸ਼੍ਰੇਣੀ ਦੇ ਵਿੱਚ ਜਿਵੇਂ ਮਾਤਾ ਹੋਗੀ ਵਿਧਵਾ ਹੋਗੀ ਉਹਦੀ ਪੁੱਤਰੀ ਪੁੱਤਰ ਜੇ ਕੋਈ ਉਹਦਾ ਪਹਿਲਾ ਪੁੱਤਰ ਮਰ ਚੁੱਕਿਆ ਉਹਦੀ ਵਿਧਵਾ ਤੇ ਪਹਿਲਾ ਮਰ ਚੁੱਕੇ ਪੁੱਤਰ ਦਾ ਪੁੱਤਰ ਪੋਤਾ ਮਤਲਬ ਉਹਦਾ ਹੋ ਗਿਆ ਪਹਿਲਾ ਮਰ ਚੁੱਕੇ ਪੁੱਤਰ ਦੀ ਪੁੱਤਰੀ ਪੋਤੀ ਹੋਗੀ ਮਤਲਬ ਪਹਿਲਾ ਮਰ ਚੁੱਕੇ ਪੁੱਤਰ ਦੇ ਪਹਿਲਾ ਮਰ ਚੁੱਕੇ ਪੁੱਤਰ ਦੀ ਵਿਧਵਾ ਪੋਤ ਨੂੰ ਹੋਗੀ ਤੇ ਪੜੋਤਾ ਪੜੋਤੀ ਦੋਤਾ ਦੀ ਮਤਲਬ ਪਹਿਲਾਂ ਮਰ ਚੁੱਕੀ ਪੁੱਤਰੀ ਦਾ ਪੁੱਤਰ ਦੋਤਾ ਪਹਿਲਾਂ ਮਰ ਚੁੱਕੀ ਪੁੱਤਰੀ ਦੀ ਪੁੱਤਰੀ ਦੋਤੀ ਇਹਨਾਂ ਚ ਕੋਈ ਜਿੰਦਾ ਨਹੀਂ ਉਸ ਤੋਂ ਬਾਅਦ ਦੂਜੀ ਸ਼੍ਰੇਣੀ ਚ ਕੋਈ ਜਿੰਦਾ ਨਹੀਂ ਤੀਜੀ ਚ ਵੀ ਕੋਈ ਜਿੰਦਾ ਨਹੀਂ ਚੌਥੀ ਸ਼੍ਰੇਣੀ ਦੇ ਵਿੱਚ ਵੀ ਕੋਈ ਜਿੰਦਾ ਨਹੀਂ ਪਹਿਲੀ ਸ਼੍ਰੇਣੀ ਦੇ ਵਿੱਚ ਕਿਹੜੇ ਕਿਹੜੇ ਵਾਰਸ ਆਉਂਦੇ ਆ ਇਸ ਤੇ ਮੈਂ ਇੱਕ ਵੀਡੀਓ ਬਣਾਈ ਹੈ ਤੇ ਦੂਸਰੀ ਸ਼੍ਰੇਣੀ ਦੇ ਵਿੱਚ ਕਿਹੜੇ ਕਿਹੜੇ ਵਾਰਸ ਆਉਂਦੇ ਆ ਉਸ ਤੇ ਵੀ ਮੈਂ ਇੱਕ ਵੀਡੀਓ ਬਣਾਈ ਹੈ ਇਹਨਾਂ ਦਾ ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਥੱਲੇ ਦੇ ਦੂੰਗਾ ਤੁਸੀਂ ਉਸ ਤੇ ਕਲਿੱਕ ਕਰਕੇ ਦੇਖ ਸਕਦੇ ਹੋ ਜਿਵੇਂ ਉਹਦਾ ਕੋਈ ਪਹਿਲੀ ਸ਼੍ਰੇਣੀ ਚ ਵੀ ਕੋਈ ਜਿੰਦਾ ਨਹੀਂ ਦੂਸਰੀ ਸ਼੍ਰੇਣੀ ਚ ਵੀ ਕੋ ਤੀਸਰੀ ਸ਼੍ਰੇਣੀ ਚ ਵੀ ਕੋ ਜਿੰਦਾ ਨਹੀਂ ਚੌਥੀ ਸ਼੍ਰੇਣੀ ਚ ਵੀ ਕੋ ਜਿੰਦਾ ਨਹੀਂ ਚਾਰਾਂ ਸ਼੍ਰੇਣੀਆਂ ਦੇ ਵਿੱਚੋਂ ਉਹਦਾ ਕੋਈ ਵਾਰਿਸ ਜਿੰਦਾ ਨਹੀਂ ਤਾਂ ਉਸ ਦੀ ਜਿਹੜੀ ਜਾਇਦਾਦ ਹੈ ਉਸ ਜੈਦਾਦ ਨੂੰ ਨਜੂਲ ਕਿਹਾ ਜਾਂਦਾ ਲਵਾਰਸ ਸੰਪਤੀ ਜੀ ਵੀ ਕਹਿ ਦਿੰਦੇ ਆ ਉਹਨੂੰ ਇਹ ਜਿਹੜੀ ਪ੍ਰਾਪਰਟੀ ਹੈ ਇਸ ਦੀ ਮਾਲਕ ਸਰਕਾਰ ਬਣ ਜਾਂਦੀ ਹੈ ਇਸੇ ਤਰ੍ਹਾਂ ਕੋਈ Hindu ਇਸਤਰੀ ਹੈ ਜੋ ਬਿਨਾ ਵਿਸ਼ਯਤ ਕੀਤੇ ਉਸ ਦੀ ਮੌਤ ਹੋ ਜਾਂਦੀ ਹੈ ਉਹਦਾ ਵੀ ਕੋਈ ਵਾਰਸ ਜਿੰਦਾ ਨਹੀਂ ਤਾਂ ਉਸ ਦੀ ਪ੍ਰਾਪਰਟੀ ਦੀ ਮਾਲਕ ਵੀ ਸਰਕਾਰ ਹੋ ਜਾਂਦੀ ਹੈ ਪਹਿਲੀ ਸ਼੍ਰੇਣੀ ਦੇ ਵਿੱਚ ਕਿਹੜੇ-ਕਿਹੜੇ ਵਾਰਸ ਆਉਂਦੇ ਆ ਇਸ ਬਾਰੇ ਡਿਟੇਲ ਦੇ ਵਿੱਚ ਇੱਕ ਵੀਡੀਓ ਪਹਿਲਾਂ ਮੈਂ ਬਣਾਈ ਹੈ ਇਹਨਾਂ ਦਾ ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਥੱਲੇ ਦੇ ਦੂੰਗਾ ਤੁਸੀਂ ਉਸ ਤੇ ਕਲਿੱਕ ਕਰਕੇ ਦੇਖ ਸਕਦੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਉਸ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ